ਅੱਜ ਦੀ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਲਓ, ਇਹ ਦੋਵੇਂ ਰਿਸ਼ਤੇ ਦੇ ਵਿੱਚ ਨੂੰਹ ਸਹੁਰਾ ਨੇ। ਨੂੰਹ ਰੀਲਾਂ ਬਣਾਉਣ ਲੱਗਦੀ ਹੈ ਤੇ ਇੱਕ ਰੀਲ ਬਣਾ ਦਿੰਦੀ ਹੈ ਤਾਂ ਉਸ ਦਾ ਸਹੁਰਾ ਉਹਨੂੰ ਕਹਿੰਦਾ ਕਿ ਤੂੰ ਬਹੁਤ ਵਧੀਆ, ਤੇਰੇ 'ਚ ਟੈਲੈਂਟ ਹੈ, ਇਸ ਲਈ ਤੂੰ ਰੀਲਾਂ ਬਣਾਇਆ ਕਰ। ਨੂੰਹ ਕੋਲ ਫੋਨ ਨਹੀਂ ਹੁੰਦਾ, ਇਸ ਲਈ ਸਹੁਰਾ ਆਪਣੇ ਫੋਨ ਉਸ ਨੂੰ ਰੀਲਾਂ ਬਣਾਉਣ ਲਈ ਦਿੰਦਾ ਹੈ ਅਤੇ ਜਿਹੜੇ ਕਮੈਂਟ ਆਉਂਦੇ ਹੈ ਅਤੇ ਉਹ ਕਮੈਂਟਾਂ ਦਾ ਵੀ ਲੋਕਾਂ ਦੇ ਨਾਲ ਵੀ ਉਹਨੂੰ ਲੜਦਾ ਅਤੇ ਉਹਨੂੰ ਇਹ ਤੱਕ ਨਹੀਂ ਪਤਾ ਲੱਗਣ ਦਿੰਦਾ ਕਿ ਤੇਰੇ ਵੀਡੀਓ 'ਤੇ ਕੋਈ ਗਲਤ ਕਮੈਂਟ ਵੀ ਆਉਂਦੇ ਆ। ਅਕਸਰ ਹੀ ਨੂੰਹ ਸਹੁਰੇ ਦੇ ਰਿਸ਼ਤੇ ਨੂੰ ਬਹੁਤ ਸਖਤ ਰਿਸ਼ਤਾ ਮੰਨਿਆ ਜਾਂਦਾ, ਪਰ ਇਹ ਸਹੁਰਾ ਦਾ ਕਹਿਣਾ ਹੈ ਕਿ ਮੇਰੀ ਨੂੰਹ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ ਅਤੇ ਇਸ ਲਈ ਮੈਂ ਆਪਣੀ ਨੂੰਹ ਨੂੰ ਇਹ ਨਹੀਂ ਮਹਿਸੂਸ ਕਰਾਉਣਾ ਚਾਹੁੰਦਾ ਕਿ ਉਹ ਕੋਈ ਬੰਦਿਸ਼ 'ਚ ਹੈ ਅਤੇ ਉਹ ਵੀ ਉਸ ਨੂੰ ਉਹਦਾ ਪਿਤਾ ਬਣ ਕੇ ਉਸ ਨੂੰ ਓਨੀ ਆਜ਼ਾਦੀ ਦਿੰਦਾ ਹੈ ਕਿ ਜਿੰਨੀ ਕਿ ਉਸ ਦੀ ਧੀ ਨੂੰ ਆਜ਼ਾਦੀ ਮਿਲਦੀ ਹੈ। ਸੁਣਾਉਂਦੇ ਹਾਂ ਪੂਰੀ ਕਹਾਣੀ ਇਹਨਾਂ ਦੀ ਜ਼ੁਬਾਨੀ।
ਪਏ ਸੀਗੇ ਤੇ ਉਹਨਾਂ ਨੇ ਕਿਹਾ ਕਿ ਇੱਕ ਤੁਸੀਂ ਵੀ ਬਣਾ ਕੇ ਵੇਖੋ, ਤੇ ਉਹ ਇਸ ਕਰਕੇ ਇੱਕ ਮੈਂ ਬਣਾਈ ਤੇ ਇੱਕ ਉੱਥੇ ਵੀਡੀਓ ਬਣਾ ਲਈ ਤੇ ਉੱਥੇ ਵੀਡੀਓ ਬਣਾਈ ਤੇ ਉਹ ਮੈਂ ਡੈਡੀ ਜੀ ਉਹਨਾਂ ਨੂੰ, ਇਹਨਾਂ ਨੂੰ, ਆਪਦੇ ਸਹੁਰਾ ਸਾਹਿਬ ਨੂੰ ਪਾਈ ਤੇ ਇਹਨਾਂ ਨੇ ਕਿਹਾ ਕਿ ਤੁਸੀਂ ਤਾਂ ਵੀਡੀਓ ਬਹੁਤ ਵਧੀਆ ਬਣਾ ਲੈਂਦੇ ਆ, ਕਿ ਤੁਸੀਂ ਇੰਸਟਾਗ੍ਰਾਮ 'ਤੇ ਕੰਮ ਕਰ ਸਕਦੇ ਹੋ।
ਚਲਿਏ, ਹਾਂ ਚਲੋ। ਹੂੰ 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 ਹੂੰ
ਤੇ ਇੱਕ ਵੀਡੀਓ ਬਣਾਈ ਤੇ ਉਹਦੇ ਮੁੜ ਕੇ ਕਮੈਂਟ ਆਉਣ ਲੱਗ ਪਏ ਦੁਨੀਆ ਦੇ ਕਿ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ ਜੀ, ਤੁਸੀਂ ਹੋਰ ਵੀਡੀਓ ਪਾਇਆ ਕਰੋ।
ਹੂੰ
ਤੇ ਇਸ ਕਰਕੇ ਵੀ ਰੋਜ਼ ਮੈਂ ਵੀਡੀਓ ਪਾਉਣ ਲੱਗੀ ਕਿ ਮਹਾਰਾਜ ਦੀ ਵਾਹਿਗੁਰੂ ਦੀ ਕਿਰਪਾ ਹੋ ਗਈ ਕਿ ਤੁਹਾਡੇ ਸਾਹਮਣੇ ਆ ਜੀ।
ਹੂੰ ਹੂੰ। ਤੇ ਫਿਰ ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਹਸਬੈਂਡ ਨੂੰ ਵੀ ਕੋਈ ਦਿੱਕਤ ਆ ਗਈ।
ਹਾਂਜੀ, ਉਹ ਡਰਾਈਵਰੀ ਦਾ ਕੰਮ ਕਰਦੇ ਆ ਜੀ, ਉਹ ਗੱਡੀ ਲੈ ਕੇ ਜਾਂਦੇ ਪਏ ਸੀਗੇ ਤੇ ਇਹਨਾਂ ਨੂੰ ਰਸਤੇ ਦੇ ਵਿੱਚ ਸੈਲਰ ਦੇ ਮਾਲਕ ਨੇ ਜੀ ਥੋੜ੍ਹੀ ਜਿਹੀ ਗੱਡੀ ਲੱਗ ਗਈ ਸੀ ਉਹਨਾਂ ਦੀ, ਤੇ ਸੈਲਰ ਦੇ ਮਾਲਕ ਨੇ ਇੰਨੀਆਂ ਕੁ ਜ਼ਿਆਦਾ ਅੰਦਰੂਨੀ ਸੱਟਾਂ ਇਹਨਾਂ ਦੇ ਲਾ ਤੀਆਂ ਕਿ ਸਾਡੇ ਘਰ ਦੀ ਥੋੜ੍ਹੀ ਜਿਹੀ ਹਾਲਤ ਉੱਦਾਂ ਦੀ ਹੋਣ ਕਰਕੇ ਸਾਡੇ ਤੋਂ ਇਲਾਜ ਨਹੀਂ ਹੋ ਸਕਿਆ।
ਹੂੰ ਹੂੰ ਹੂੰ
10 ਦਿਨ ਅਸੀਂ ਸਰਕਾਰੀ ਹੋਸਪਿਟਲ ਵਿੱਚ ਰਹੇ ਹਾਂ ਤੇ ਉੱਥੇ ਉਹਨਾਂ ਨੇ 10 ਦਿਨ ਬਾਅਦ ਅਸੀਂ ਛੁੱਟੀ ਲੈ ਕੇ ਘਰੇ ਆਂਦਾ ਕਿ ਹੁਣ ਉਹ ਮਾੜਾ ਮੋਟਾ ਕੰਮ ਕਰਦੇ, ਛੋਟੇ ਬੱਚੇ ਆ, ਘਰ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ ਸਾਡੀ ਜੀ।
ਹੂੰ ਹੂੰ
ਕਿਸੇ ਨੇ ਸਾਡੀ ਭਾਜੀ ਗੱਲਬਾਤ ਨਹੀਂ ਸੁਣੀ। ਅਸੀਂ ਦਰਖਾਸਤ ਵੀ ਕੀਤੀ ਸੀਗੀ ਥਾਣੇ ਵਿੱਚ ਤੇ ਕਿਸੇ ਨੇ ਸਾਡੀ ਭਾਜੀ ਗੱਲ ਨਹੀਂ ਸੁਣੀ ਹੈਗੀ।
ਹੂੰ ਹੂੰ। ਤੇ ਹੁਣ ਫਿਰ ਉਹਨਾਂ ਦੀ ਹਾਲਤ ਕਿਵੇਂ ਹੈ?
ਹਾਲਤ ਜੇ ਭਾਜੀ ਖਰਾਬ ਵੀ ਆ, ਅੰਦਰੂਨੀ ਸੱਟਾਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਹੈ ਤੇ ਉਹਨਾਂ ਨੇ ਆਪਰੇਸ਼ਨ ਕਰਾਉਣ ਦਾ ਡਾਕਟਰਾਂ ਨੇ ਕਿਹਾ ਕਿ 10 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਰੇਸ਼ਨ ਕਰਾ ਲਓ, ਨਹੀਂ ਤਾਂ ਖਤਰਾ ਹੈ।
ਹੂੰ
ਤੇ ਤੁਹਾਨੂੰ ਪਤਾ ਕੀ ਕਰ ਸਕਦੇ ਹੋ, ਫਿਰ ਬੱਚੇ ਛੋਟੇ ਆ, ਕੰਮ ਵੀ ਜ਼ਰੂਰੀ ਹੈ, ਇਸ ਕਰਕੇ।
ਹੂੰ। ਵੀ ਸ਼ਾਇਦ ਆਪਰੇਸ਼ਨ ਕਿੰਨਾ ਖਰਚਾ ਆਉਣਾ?
30-40 ਹਜ਼ਾਰ ਰੁਪਏ ਉਹ ਕਹਿੰਦੇ ਆ ਕਿ 30-40 ਹਜ਼ਾਰ ਰੁਪਇਆ ਖਰਚਾ ਆਵੇਗਾ ਆਪਰੇਸ਼ਨ 'ਤੇ ਜੀ।
ਅੱਛਾ। ਹੂੰ।
ਹਾਂਜੀ।
ਤੇ ਸੁਖਚੈਨ ਜੀ, ਤੁਸੀਂ ਪਹਿਲੇ ਮੈਨੂੰ ਲੱਗਦਾ ਸਹੁਰਾ ਹੋਣਗੇ ਦੁਨੀਆ ਦੇ ਜਿਹਨੇ ਆਪਦੀ ਨੂੰਹ ਨੂੰ ਕਿਹਾ ਵੀ ਰੀਲਾਂ ਪਾ ਲਿਆ ਕਰ। ਕੀ ਲੱਗਿਆ, ਕਿਉਂ ਲੱਗਿਆ?
ਕਾਰਨ ਇਹੀ ਆ ਵੀ ਇਹ ਉੱਥੇ ਗਈ ਸੀ ਪਿੰਡ ਤੇ ਉੱਥੇ ਇਹਨੇ ਉਹ ਕਮੇਡੀ ਇੱਕ ਰੀਲ ਪਾਈ, ਉਹ ਰੋਟੀਆਂ ਪਕਾਉਂਦੀ ਸੀ ਜਿਵੇਂ ਉਹ ਮਾਂ ਮੈਂ ਗੰਡਾਸੇ ਧਰ ਕੇ ਰੋਟੀ ਖਾਊਂ, ਇਹੋ ਜਿਹਾ ਕੋਈ ਸੀਗੀ, ਤੇ ਉਹ ਮੈਨੂੰ ਬੜੀ ਸੋਹਣੀ ਲੱਗੀ ਤੇ ਇਹਨੇ ਆਪਣੇ ਮੇਰੇ ਮੁੰਡੇ ਨੂੰ ਵੀ ਵਿਖਾਈ।
ਹੂੰ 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 ਹੂੰ
ਤੇ ਉਹ ਅਸੀਂ ਤੇ ਘਰੇ ਬੈਠੇ ਸੀਗੇ ਤੇ ਜਦੋਂ ਵੇਖੀ ਵੀਡੀਓ ਹੱਸਣ ਲੱਗ ਪਏ ਤੇ ਹਾਸੇ ਭਾਣੇ ਕਹਿਣ ਲੱਗ ਪਏ ਵੀ ਤੂੰ ਤਾਂ ਵਧੀਆ ਕਮੇਡੀ ਕਰ ਸਕਦੀ ਆ, ਰੀਲਾਂ ਪਾ ਸਕਦੀ ਆ ਤੇ ਪਾ ਲਿਆ ਕਰ।
ਹੂੰ ਹੂੰ ਹੂੰ
ਤੇ ਉਹਨੇ ਵੀ ਕਹਿ ਦਿੱਤਾ ਤੇ ਮੈਂ ਵੀ ਕਹਿ ਦਿੱਤਾ। ਤੇ ਉਹ ਦੋ ਚਾਰ ਰੀਲਾਂ ਪਾਈਆਂ ਤੇ ਮੁੜ ਕੇ ਇਹਨਾਂ ਨੂੰ ਕਮੈਂਟ ਕਮੁੰਟ ਆਉਣ ਲੱਗ ਪਏ, ਪਾਇਆ ਕਰੋ ਤੁਸੀਂ ਚੰਗਾ ਕੰਮ ਕਰਦੇ ਆ।
ਹੂੰ
ਤੇ ਮੁੜ ਕੇ ਹੋਰ ਪਾ ਲਈਆਂ।
ਹੂੰ ਹੂੰ
ਤੇ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਫੋਲੋਅਰ ਵੱਧਦੇ ਗਏ ਤੇ ਹੁਣ ਕਾਫੀ ਰੀਲਾਂ ਪਾਉਂਦੇ ਨੇ।
ਹੂੰ
ਤੇ ਉਹ ਫਿਰ ਬਾਕੀ ਜੋ ਕੁਛ ਹੈਗਾ ਦੁਨੀਆਂਦਾਰੀ ਦਾ ਤੁਹਾਡੇ ਸਾਹਮਣੇ ਹੀ ਆ।
ਤੁਹਾਡੇ ਸਾਹਮਣੇ ਹੈ ਜੀ।
ਹੂੰ
ਮੈਂ ਵੀ ਇਜਾਜ਼ਤ ਦੇਤੀ, ਮੈਂ ਚਲੋ ਕੋਈ ਗੱਲ ਨਹੀਂ ਪਾ ਲਿਆ ਕਰ, ਜਦੋਂ ਵੇਖਿਆ ਕੰਮ ਠੀਕ ਆ, ਵਧੀਆ ਕਰ ਸਕਦੀ
ਨੂੰਹ ਸਹੁਰੇ ਦਾ ਰਿਸ਼ਤਾ ਹੁੰਦਾ ਵੀ ਹੈ ਨਾ, ਵੀ ਕਹਿੰਦੇ ਆ ਵੀ ਨੂੰਹਾਂ ਸਹੁਰੇ ਮੂਹਰੇ ਬੋਲਦੀਆਂ ਨਹੀਂ ਤੇ ਸਹੁਰਾ ਨਾ ਨੂੰਹ ਨੂੰ ਵੀ ਘੱਟ ਹੀ ਬੋਲਚਾਲ ਕਰਦਾ ਹੁੰਦਾ। ਤੇ ਆਪਣਾ ਜਿਹੜਾ ਸਮਾਜ ਆ ਜਾਂ ਆਪਣਾ ਗੱਲ ਕਰੀਏ ਤਾਂ ਉਹ ਤਾਂ ਸਹੁਰੇ ਤਾਂ ਐਂ ਹੁੰਦਾ ਵੀ ਜੇ ਕੋਈ ਕੁੜੀ ਕੁਛ ਕਰਦੀ ਵੀ ਹੈ ਨਾ ਨੂੰਹ, ਤਾਂ ਵੀ ਉਹਨੂੰ ਰੋਕ ਲੈਣਾ, ਭਾਵੇਂ ਚੰਗਾ ਹੀ ਕਰਦੀ ਹੋਵੇ। ਇਹ ਤੁਸੀਂ ਕਿਵੇਂ ਇਹਨਾਂ ਨੂੰ ਇਜਾਜ਼ਤ ਦਿੱਤੀ ਵੀ ਚੱਲ ਕੋਈ ਨਹੀਂ, ਤੇ ਫੋਨ ਵੀ ਆਪਦਾ ਦਿੱਤਾ?
ਵੇਖੋ ਜੀ, ਇਹ ਚੀਜ਼ਾਂ ਤੁਹਾਡੀਆਂ ਬਿਲਕੁਲ ਸਹੀ ਆ।
ਹੂੰ
ਜੇ ਉਸ ਹਿਸਾਬ ਨਾਲ ਕਹੀਏ ਤੇ ਉਹ ਥੋੜ੍ਹਾ ਜਿਹਾ ਹੋਰ ਤਰੀਕਾ ਲੱਗਦਾ, ਪਰ ਅਸੀਂ ਬਾਹਰ ਫਿਰੇ ਤੁਰੇ ਹੈਗੇ ਜਿਹੋ ਜਿਹਾ ਅੱਜ ਕੱਲ੍ਹ ਮਾਹੌਲ ਆ।
ਹੂੰ
ਮੈਂ ਸੋਚਿਆ ਵੀ ਇੱਕ ਤਾਂ ਚਲੋ ਘਰੇ ਸ਼ੌਂਕ ਨਾ ਪਾਉਂਦੀ ਹੈ, ਜਿਹੜਾ ਬੱਚਾ ਕਰ ਸਕਦਾ ਉਹਨੂੰ ਕਰਨ ਦਿਓ।
ਹੂੰ
ਦੂਜੀ ਗੱਲ ਵੀ ਮੈਨੂੰ ਤਾਂ ਕੋਈ ਇਹਦੇ 'ਚ ਮਾੜਾ ਨਹੀਂ ਲੱਗਿਆ।
ਹੂੰ
ਇੱਕ ਇਸ ਕਰਕੇ ਮੈਂ ਵੀ ਜੇ ਇਹਦਾ ਦਿਲ ਕਰਦਾ ਬਣਾਉਣ ਦਾ, ਛੋਟੀ ਉਮਰ 'ਚ ਇਹਨਾਂ ਦੇ ਪਿਤਾ ਜੀ ਪੂਰੇ ਹੋ ਗਏ ਸੀ ਉੱਥੋਂ ਵਾਲੇ ਹੈਂ, ਤੇ ਇਸ ਕਰਕੇ ਉਹ ਚੀਜ਼ ਨੂੰ ਵੀ ਧਿਆਨ 'ਚ ਰੱਖਦੇ ਹੋਏ ਵੀ ਇਹਨੂੰ ਇਹ ਨਾ ਮਹਿਸੂਸ ਹੋਵੇ ਵੀ ਸ਼ਾਇਦ ਵੀ ਮੈਨੂੰ ਤਾਂ ਕਰਕੇ ਡੱਕਦੇ ਆ ਵੀ ਜਾਂ ਐਂ ਕਰਦੇ, ਤੇ
ਹੂੰ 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 ਹੂੰ
ਦਾਦੀ ਤੋਂ ਪੀਆ, ਦਾਦੀ ਤੋਂ।
ਮੈਂ ਮਹਿਸੂਸ ਨਾ ਹੋਵੇ ਵੀ ਚਲੋ ਕੋਈ ਗੱਲ ਨਹੀਂ,
ਹੂੰ
ਤੂੰ ਕਰ ਲਿਆ ਕਰ, ਤੇਰਾ ਮਨ ਖੁਸ਼ ਹੈ, ਤੇਰਾ ਮਨ ਖੁਸ਼ ਹੈ ਬਣਾਉਣ ਦਾ ਤੇ ਤੂੰ ਬਣਾ ਲਿਆ ਕਰ, ਮੇਰੇ ਵੱਲੋਂ ਡਰਨ ਦੀ ਲੋੜ ਨਹੀਂ। ਹਾਂ ਵੀ ਜੋ ਵੀ ਆ ਆਪਦਾ ਥੋੜ੍ਹਾ ਜਿਹਾ ਸਾਫ਼ ਸੁਥਰਾ ਕੰਮ ਰੱਖੀ, ਵੀ ਉਹ ਜਿਹਾ ਨਾ ਕੋਈ ਕੱਲ੍ਹ ਨੂੰ ਕਵੇ ਵੀ ਇਹ ਉਹ ਫਲਾਣ ਢੀਂਗ ਆ।
ਹੂੰ ਹੂੰ
ਤੇ ਸਾਫ਼ ਸੁਥਰਾ ਕੰਮ ਰੱਖ ਕੇ ਪਾਲਿਆ ਕਰ, ਚੰਗੀਆਂ ਰੀਲਾਂ ਧਾਰਮਿਕ ਪਾਲਿਆ ਕਰ, ਜਾਂ ਜਿਵੇਂ ਜੋ ਚੱਲਦੇ ਗਾਣੇ ਪਰਿਵਾਰ 'ਚ ਬਹਿ ਕੇ ਬੰਦਾ ਜੋ ਵੀ ਸੁਣ ਸਕਦਾ ਜਾਂ ਕਰ ਸਕਦਾ ਉਹ ਜੇ ਪਾਈ ਚੱਲਿਆ ਕਰ, ਜੇ ਤੇਰਾ ਦਿਲ ਕਰਦਾ ਤੂੰ ਪਾਲਿਆ ਕਰ।
ਹੂੰ ਹੂੰ
ਤੇ ਹੁਣ ਪਾਈ ਜਾਂਦੇ ਆ ਉਸ ਹਿਸਾਬ ਨਾਲ। ਤੇ ਕਮੈਂਟ ਕਮੁੰਟ ਤਾਂ ਜਿਹੜੇ ਆਉਂਦੇ ਆ ਫਿਰ ਮਾੜੇ ਚੰਗੇ ਉਹ ਹਿਸਾਬ ਕਿਤਾਬ ਉਸ ਹਿਸਾਬ ਨਾਲ ਕਰ ਲਈਦਾ, ਜਿਹੋ ਜਿਹਾ ਪ੍ਰੋਗਰਾਮ ਹੋਵੇ ਬਾਹਰੇ ਬਾਹਰ ਉਹ ਛਾਂਟ ਲਈਦੇ ਆ,
ਹੂੰ ਹੂੰ ਹੂੰ। ਤੇ ਜਦੋਂ ਤੁਸੀਂ ਕਹਿੰਦੇ ਹੋ ਵੀ ਹੈ ਨਾ ਵੀ ਇਹਨਾਂ ਦੇ ਪਿਤਾ ਜੀ ਦੀ ਇਹਨਾਂ ਦੀ ਡੈਥ ਹੋ ਗਈ ਸੀ, ਇਸ ਲਈ ਤੁਸੀਂ ਕਿਹਾ ਵੀ ਮੈਂ ਵੀ ਧੀ ਬਣਾ ਕੇ ਹੀ ਰੱਖੂੰਗਾ, ਵੀ ਕਮੀ ਨਾ ਮਹਿਸੂਸ ਹੋਵੇ।
ਬਸ ਕਮੀ ਨਾ ਮਹਿਸੂਸ ਹੋਵੇ ਵੀ ਜੇ ਇਹਦਾ ਦਿਲ ਕਰਦਾ ਪਾਉਣ
ਇਹਨਾਂ ਦੀ ਜਾਣੀ ਕਿ ਭਾਜੀ ਇਹਨਾਂ ਦੀ ਬੇਟੀ ਹੈ ਨਹੀਂ ਸੀ ਤੇ ਮੈਂ ਬੇਟੀ ਹੋਣੀ ਦੀ ਕਮੀ ਦੂਰ ਕਰਤੀ ਇਹਨਾਂ ਦੀ।
ਅੱਛਾ।
ਇਹਨਾਂ ਨੂੰ ਆਪਾਂ ਕਦੀ ਸਹੁਰਾ ਸਾਹਿਬ ਸਮਝਿਆ ਹੀ ਨਹੀਂ, ਨਾ ਉਹਨਾਂ ਨੂੰ ਸੱਸ ਸਮਝਿਆ।
ਹੂੰ ਹੂੰ
ਮਾਂ ਪਿਓ ਤੋਂ ਵੱਧ ਇਹਨਾਂ ਨੂੰ ਪਿਆਰ ਦਿੱਤਾ ਤੇ ਇਹਨਾਂ ਨੇ ਵੀ ਮਾਂ ਪਿਓ ਤੋਂ ਵੱਧ ਮੈਨੂੰ ਪਿਆਰ ਦਿੱਤਾ।
ਹੂੰ
ਮੈਂ ਵੀ ਜੇ ਇਹਦਾ ਦਿਲ ਕਰਦਾ ਬਣਾਉਣ ਨੂੰ, ਇੱਥੇ ਘਰੇ ਵਿਹਲਿਆਂ ਕਰਨਾ ਵੀ ਕੀ, ਹੋਰ ਕੋਈ ਕਿਉਂ ਜ਼ਿਆਦਾ ਕੰਮ ਤਾਂ ਹੈ ਨਹੀਂ, ਰੋਟੀਆਂ ਬਹੁਤ ਜੇ ਟਾਈਮ ਅੱਜ ਕੱਲ੍ਹ ਵੇਖੀ ਦਾ ਮਾਹੌਲ ਵੀ ਚੱਲ 10 ਮਿੰਟ ਇੱਧਰ ਲਾ ਲੈਂਦੇ ਆ, ਕੋਈ ਗੱਲ ਨਹੀਂ।
ਹੂੰ
ਫੋਨ ਦੂਜਾ ਸੀਗਾ, ਉਹ ਮੇਰੇ ਫੋਨ 'ਤੇ ਥੋੜ੍ਹਾ ਜਿਹਾ ਵਧੀਆ ਬਣਦੀ ਵੀਡੀਓ, ਤੇ ਮੈਂ ਚੱਲ ਤੂੰ ਮੇਰੇ 'ਤੇ ਬਣਾ ਲਿਆ ਕਰ। ਤੇ ਦੂਜਾ ਕਮੈਂਟਾਂ ਕਮੁੰਟਾਂ ਦੇ ਚੱਕਰ ਦੇ ਵਿੱਚ ਹੀ ਇਹ ਵੀਡੀਓ ਪਾਉਣ ਵਾਲੀ ਆ, ਕਮੈਂਟ ਪੜ੍ਹਨ ਵਾਲੀ ਨਹੀਂ, ਕਮੈਂਟ ਪੜ੍ਹਨ ਨੂੰ ਮੈਂ ਆ।
ਹੂੰ ਹੂੰ ਹੂੰ
ਜੋ ਬਾਹਰ ਵੇਂਹਦੇ ਰਹੀਦਾ, ਹੁਣ ਗੱਡੀ ਲੈ ਕੇ ਜਾਈਦਾ ਬਾਹਰ, 2 ਦਿਨ ਉੱਧਰ ਵੇਂਹਦੇ ਰਹੀਦਾ, ਉੱਧਰ ਉਹ ਛਾਂਟੀ ਕਰਕੇ ਲੈ ਆਈਦੇ। ਹੁਣ ਪਹਿਲਾਂ ਤਾਂ ਲੜਦੇ ਲੁੜਦੇ ਵੀ ਰਹੇ ਲੋਕਾਂ ਨਾਲ, ਬਾਅਦ 'ਚ ਪਤਾ ਲੱਗ ਗਿਆ ਵੀ ਇਹ ਲਾਈਨ ਇਹੋ ਜਿਹੀ ਆ, ਇਹਦੇ ਵਿੱਚ ਆਪ ਨੂੰ ਥੋੜ੍ਹਾ ਜਿਹਾ ਕੰਟਰੋਲ ਕਰੋ।
ਹੂੰ ਹੂੰ
ਜੇ ਕੋਈ ਚੰਗੇ ਕਮੈਂਟ ਆ ਤੇ ਵੇਖ ਲਓ, ਨਹੀਂ ਤੇ ਨਾ ਵੇਖੋ।
ਹੂੰ।
ਤੇ
ਕਿੰਨੇ ਕੁ ਜਣਿਆਂ ਨਾਲ ਲੜੇ ਹੋ?
ਹੈਂ ਮੇਰੇ ਹਿਸਾਬ ਨਾਲ ਤੇ 10-15 ਦੀ ਗਿਣਤੀ ਹੋਊਗੀ।
ਕਿੰਨੇ ਕੁ ਜਣਿਆਂ ਨਾਲ ਲੜੇ ਹੋ?
ਇੱਕ ਤਾਂ ਕਾਫੀ, ਇੱਕ ਦਿਨ ਤਾਂ ਵਾਹਵਾ ਗਾਲਾਂ ਕੱਢੀਆਂ ਹੁੰਦਾ, ਮੈਂ BSF ਦਾ ਬਾਰਡਰ ਤੇ ਆ।
ਅੱਛਾ।
ਮੈਂ ਜਦੋਂ 10 ਫੋਨ ਲਾ ਲਏ ਆ, ਮੇਰੀ ਆਵਾਜ਼ ਸੁਣਦਾ ਤੇ ਤੂੰ ਫੋਨ ਕੱਟ ਦਿੰਦਾ।
ਹਾਂ ਹਾਂ
ਖੈਰ ਮੇਰੇ ਤੋਂ ਤਾਂ ਬਹੁਤ ਗੰਦੀਆਂ ਗਾਲਾਂ ਵੀ ਉਹਨੂੰ ਨਿਕਲ ਗਈਆਂ।
ਹਾਂ।
ਮੈਂ ਪਠਾਨਕੋਟ ਸੀ ਆ, ਗੱਡੀ 'ਚ ਪਿਆ ਪਹਿਲਾਂ ਹੀ ਦੁਖੀ ਹਾਂ।
ਹੂੰ ਹੂੰ
ਤੇ ਮੈਂ ਵੀ ਤੂੰ ਫੋਨ ਕੀਤਾ, ਕਮ ਸੇ ਕਮ ਤੂੰ ਗੱਲ ਤਾਂ ਕਰ।
ਹੂੰ
ਤੂੰ ਫੋਨ ਲਾਉਣਾ ਕੱਟ ਦਿੰਦਾ, ਫੋਨ ਲਾਉਣਾ ਕੱਟ ਦਿੰਦਾ, ਤੂੰ ਕਮ ਸੇ ਕਮ ਮੇਰਾ ਵੀ ਟਾਈਮ ਖਰਾਬ ਕਰਦਾ ਆਪਦਾ ਵੀ। ਜੇ ਤੂੰ ਫੋਨ ਲਾ ਲਿਆ ਤੇ ਗੱਲ ਤਾਂ ਕਰੋ ਵੀ ਭਾਈ ਅਸੀਂ ਕਿਉਂ ਕੀਤਾ ਫੋਨ, ਕਾਹਦੇ ਵਾਸਤੇ ਕੀਤਾ, ਜਾਂ ਗਲਤੀ ਨਾਲ ਲੱਗ ਗਿਆ।
ਹੂੰ
ਹੁਣ ਕਈ ਝੂਠ ਮਾਰ ਹੀ ਦਿੰਦੇ ਆ ਵੀ ਗਲਤੀ ਨਾਲ ਲੱਗ ਗਿਆ, ਪਤਾ ਲੱਗ ਜਾਂਦਾ ਵੀ ਤੂੰ ਦੱਸ ਤਾਂ ਦੇ ਵੀ ਭਾਈ ਮੇਰੇ ਤੋਂ ਗਲਤੀ ਨਾਲ ਲੱਗ ਗਿਆ, ਜਾਂ ਮੈਂ ਜਿਹੜੀ ਕੁੜੀ ਰੀਲਾਂ ਬਣਾਉਂਦੀ ਉਹਦੇ ਨਾਲ ਗੱਲ ਕਰਨੀ ਆ, ਜਾਂ ਤੁਹਾਡੇ ਨਾਲ ਗੱਲ ਕਰਨੀ ਆ, ਜਾਂ ਕਿਹਦੇ ਨਾਲ ਗੱਲ ਕਰਨੀ, ਕੋਈ ਮਤਲਬ ਦੱਸੋ ਸਹੀ।
ਹੂੰ ਹੂੰ
ਫੋਨ ਲਾਇਆ, ਆਵਾਜ਼ ਸੁਣ ਕੇ ਤੁਸੀਂ ਫੋਨ ਕੱਟ ਦਿੰਦੇ।
ਹੂੰ
ਬਸ ਜ਼ਿਆਦਾ ਕੋਈ ਲੜਾਈ ਮੇਰੀ ਇਹਨਾਂ ਗੱਲਾਂ ਤੇ ਰਹਿੰਦੀ ਆ ਵੀ ਤੁਸੀਂ ਗੱਲ ਕਿਉਂ ਨਹੀਂ ਕਰਦੇ।
ਹੂੰ।
ਹੂੰ
ਅਤੇ ਬਈ ਜੀ ਹਨਾ, ਜਦੋਂ ਆਪਾਂ ਕਹੀਏ ਵੀ ਇੱਕ ਪਿਤਾ ਹੋਣ ਦੇ ਨਾਤੇ ਕਹੀਏ, ਸਹੁਰਾ ਤਾਂ ਆਪਾਂ ਰੱਖ ਦਿੰਦੇ ਹਾਂ ਪਾਸੇ, ਜਦੋਂ ਪਿਤਾ ਨੂੰ ਪਤਾ ਲੱਗਦਾ ਵੀ ਮੇਰੀ ਧੀ ਦੀਆਂ ਰੀਲਾਂ ਤੇ ਗਲਤ ਕਮੈਂਟ ਆ ਰਹੇ ਆ ਜਾਂ ਲੋਕ ਗਲਤ ਤਰੀਕੇ ਨਾਲ ਉਹਨੂੰ ਦੇਖ ਵੀ ਰਹੇ ਆ, ਤਾਂ ਅਗਲਾ ਕਹਿੰਦਾ ਵੀ ਬਈ ਤੂੰ ਆਹ ਚੱਕ, ਅੱਜ ਤੋਂ ਬਾਅਦ ਨਹੀਂ ਪਾਉਣੀ ਰੀਲ।
ਹੂੰ ਹੂੰ
ਤੁਸੀਂ ਫੇਰ ਵੀ ਕਿ ਤੁਸੀਂ ਕਹਿ ਰਹੇ ਹੋ ਵੀ ਮੈਂ ਤਾਂ ਉਹ ਕਮੈਂਟ ਜਿਹੜੇ ਗਲਤ ਹੁੰਦੇ ਆ ਪਹਿਲਾਂ ਹੀ ਡਿਲੀਟ ਕਰਕੇ ਇਹਨਾਂ ਨੂੰ ਦੱਸਦਾ, ਇੰਨਾ ਸਬਰ ਫਿਰ ਕਿਵੇਂ ਲਿਆਉਂਦੇ ਤੇ ਇੰਨਾ ਹੌਸਲਾ ਕਿਵੇਂ ਦਿੰਦੇ ਹੋ ਵੀ ਭਾਈ ਕੋਈ ਗੱਲ ਨਹੀਂ ਤੂੰ ਕਰੀ ਚੱਲ?
ਹੂੰ। ਉਹਦੀ ਵਜ੍ਹਾ ਵੀ ਇਹੀ ਆ, ਉਹਦੀ ਵਜ੍ਹਾ ਇਹ ਆ ਵੀ ਜੇ ਮੈਂ ਅੱਜ ਝਿੜਕਤਾ ਤੇ ਫਿਰ ਇਹਨੇ ਜੇ ਮੈਂ ਕਹਿ ਤਾ ਵੀ ਨਾ ਬਣਾ, ਤੇ ਇਹਨੇ ਤੇ ਬਣਾਉਣੀਆਂ ਛੱਡ ਦੇਣੀਆਂ, ਤੇ ਕਿਤੇ ਨਾ ਕਿਤੇ ਮਨ ਤਾਂ ਦੁਖੀ ਹੋਊਗਾ।
ਅੱਛਾ। ਹੂੰ ਹੂੰ ਹੂੰ
ਤੇ ਮੈਂ ਕਹਿੰਦਾ ਵੀ ਜਿਹੜੇ ਉਹ ਬਾਹਰੋਂ ਛਾਂਟੀ ਕਰ ਲਈਦੀ ਆ, ਜਿਹੜੇ ਕੋਈ ਚੰਗੇ ਕਮੈਂਟ ਹੁੰਦੇ ਉਹ ਦੱਸ ਦਈਦੇ ਵੀ ਆਹ ਪੜ੍ਹ ਲਾ, ਤੇ ਜਿਹੜੇ ਕੋਈ ਮਾੜੇ ਹੁੰਦੇ ਉਹ ਜਾਂ ਨੰਬਰ, ਕਈਆਂ ਦੇ ਨੰਬਰ ਡਿਲੀਟ ਕੀਤੇ, ਜਿਵੇਂ ਕੋਈ ਮਾੜੀਆਂ ਤਸਵੀਰਾਂ ਪਾ ਦਿੰਦੇ ਨੇ, ਗੰਦੀਆਂ ਤਸਵੀਰਾਂ ਪਾ ਦਿੰਦੇ ਨੇ, ਉਹ ਬਾਹਰ ਦੀ ਬਾਹਰ ਹੀ ਮਤਲਬ ਉਹ ਡਿਲੀਟ ਕਰਤਾ ਨੰਬਰ, ਜਾਂ ਉਹ ਕੀ ਕਹਿੰਦੇ ਹੁੰਦੇ ਬਲੈਕ ਲਿਸਟ 'ਚ ਕਰਤਾ।
ਹੂੰ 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 ਹੂੰ
ਤੇ ਘਰੇ ਆਣ ਕੇ ਕਦੇ ਮੈਂ ਦੱਸਿਆ ਨਹੀਂ ਇਹਨਾਂ ਨੂੰ, ਅੱਜ ਦੱਸਿਆ ਵੀ ਇਹ ਕੰਮ ਐਂ ਕਰਦਾ ਮੈਂ।
ਹੂੰ
ਤੇ ਸਿਰਫ ਉਹਦੀ ਵਜ੍ਹਾ ਵੀ ਇਹੀ ਆ ਵੀ ਕੱਲ੍ਹ ਨੂੰ ਇਹ ਨਾ ਹੋਵੇ ਹੁਣ ਜੇ ਚਲੋ ਇਹ ਰੀਲਾਂ ਬਣਾਉਣ ਲੱਗ ਪਏ, ਰੀਲਾਂ ਚੱਲਦੀਆਂ, ਲੋਕ ਫੋਲੋ ਕਰਨ ਲੱਗ ਪਏ, ਤੇ ਚਲੋ ਕਿਤੇ ਨਾ ਕਿਤੇ ਚਲੋ ਹੁੰਦਾ ਹੀ ਹੈ ਚਿੱਤ ਵੀ ਮੈਂ ਮਸ਼ਹੂਰ ਹੋ ਜਾਂ।
ਹੂੰ ਹੂੰ
ਪਹਿਲਾਂ ਸ਼ੌਂਕ ਸੀ ਤੇ ਹੁਣ ਇਹਦੀ ਵੀ ਮਜਬੂਰੀ ਬਣ ਗਈ ਹੈ, ਤੇ ਮੈਂ ਤਾਂ ਚੱਲ ਕੋਈ ਨਹੀਂ, ਆਪਦੇ ਆਪ 'ਤੇ ਥੋੜ੍ਹਾ ਕੰਟਰੋਲ ਕਰ ਲਈਦਾ। ਹੁਣ ਸੋਚਣਾ ਤਾਂ ਗੁੱਸਾ ਤੇ ਆਉਂਦਾ ਹੀ ਆ, ਤੇ ਫਿਰ ਉਹਦੇ ਪਿੱਛੇ ਵੀ ਇਹੀ ਆ ਵੀ ਇਹਨੂੰ ਨਾ ਦੁੱਖ ਲੱਗੇ, ਵੀ ਚੱਲ ਕੋਈ ਨਹੀਂ ਬਣਾਈ ਜਾਣ ਦਿਓ, ਬਸ ਇਹੀ ਆ।
ਹੂੰ ਹੂੰ ਹੂੰ। ਤੁਸੀਂ ਸੋਚਿਆ ਸੀਗਾ ਵੀ ਮੇਰੇ ਪਿਓ ਦੀ ਕਮੀ ਮੇਰੇ ਸਹੁਰੇ ਘਰ ਜਾ ਕੇ ਪੂਰੀ ਹੋਊ?
ਨਹੀਂ ਜੀ, ਜਿੱਦਾਂ ਦੇ ਹਾਲਾਤ ਲੋਕਾਂ ਦੇ ਵੇਖੀਦੇ ਆ, ਸੋਚਿਆ ਨਹੀਂ ਸੀ ਕਿ ਇੱਦਾਂ ਦਾ ਮੈਨੂੰ ਪਰਿਵਾਰ ਮਿਲੂਗਾ।
ਹੂੰ ਹੂੰ
ਪਰਮਾਤਮਾ ਵਾਹਿਗੁਰੂ ਸੁੱਖ ਰੱਖੇ ਕਿ ਇਸ ਤਰ੍ਹਾਂ ਹੀ ਸਾਰੀ ਉਮਰ ਇੱਦਾਂ ਹੀ ਰਹਿਣ।
ਹੂੰ। ਤੇ ਜਦੋਂ ਹੁਣ ਤੁਹਾਨੂੰ ਪਤਾ ਲੱਗਦਾ ਵੀ ਮੇਰਾ ਕਿਉਂਕਿ ਇਹ ਵੀ ਪਹਿਲੀ ਵਾਰੀ ਤੁਹਾਨੂੰ ਦੱਸਿਆ ਵੀ ਮੇਰਾ ਸਹੁਰਾ ਇੰਨਾ ਕੁਛ ਸਹਿੰਦਾ, ਇੰਨਾ ਕਮੈਂਟ ਵੀ ਹੈ ਨਾ ਡਿਲੀਟ ਕਰਕੇ ਮੇਰੇ ਕੋਲੇ ਲਿਆ ਕੇ ਦਿੰਦਾ, ਹੋਰ ਰਿਸਪੈਕਟ ਵਧੀਆ ਮਨ 'ਚ।
ਹਾਂਜੀ, ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਵਧੀਆ।
ਹੂੰ। ਕੀ ਸੋਚਦੇ ਹੋ ਵੀ ਹਰ ਇੱਕ ਕੁੜੀ ਨੂੰ ਇਹੋ ਜਿਹੇ ਸਹੁਰੇ ਮਿਲਣੇ ਚਾਹੀਦੇ?
ਮੈਂ ਤਾਂ ਇਹੀ ਕਹਿੰਦੀ ਹਾਂ ਜੀ, ਹਰੇਕ ਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਹਰੇਕ ਨੂੰ ਇੱਦਾਂ ਦਾ ਪਰਿਵਾਰ ਮਿਲੇ ਜਿਹੋ ਜਿਹਾ ਜਿੱਦਾਂ ਮੈਨੂੰ ਮਿਲਿਆ ਹੈ ਜੀ।
ਹੂੰ ਹੂੰ
ਸੱਚੇ ਪਾਤਸ਼ਾਹ ਹਰੇਕ ਨੂੰ ਇੱਦਾਂ ਦਾ ਪਰਿਵਾਰ ਦੇਵੇ। ਜਿੱਦਾਂ ਲੋਕਾਂ 'ਚ ਭੇਦਭਾਵ ਹੈਗਾ ਕਿ ਨੂੰਹ ਸਹੁਰੇ ਦਾ ਰਿਸ਼ਤਾ ਜਿੱਦਾਂ ਗਲਤ ਲੋਕੀ ਸਮਝਦੇ ਆ, ਕਿ ਉਹ ਗੱਲ ਹੈ ਨਹੀਂ ਗੀ ਸਾਡੇ 'ਚ ਜੀ।
ਹੂੰ ਹੂੰ
ਬਾਕੀ ਜੋ ਕੁਝ ਆ ਤੁਹਾਡੇ ਸਾਹਮਣੇ ਆ ਜੀ।
ਹੂੰ।
ਹਾਂਜੀ
ਮੇਰੇ ਸਾਹਮਣੇ ਤਾਂ ਜੋ ਕੁਛ ਹੈਗਾ, ਦਰਸ਼ਕਾਂ ਨੂੰ ਤੁਸੀਂ ਦੱਸਣਾ ਹੈ।
ਹਾਂਜੀ ਹਾਂਜੀ ਹਾਂਜੀ।
<laughs>
ਜਾਓ ਦਾਦੀ ਕੋਲ ਜਾਓ।
ਤੇ ਤੁਸੀਂ ਇੱਕ ਧੀ ਹੋਣ ਦੇ ਨਾਤੇ ਕਿ ਇਹ ਕਿਵੇਂ ਸੋਚਦੇ ਹੋ ਵੀ ਮੇਰੇ ਪਿਤਾ ਦੇ ਫੋਨ 'ਚ ਹੈ ਨਾ, ਉਹਨਾਂ ਦੇ ਫੋਨ 'ਚ ਮੇਰੇ ਪ੍ਰਤੀ ਗਲਤ ਕਮੈਂਟ ਜਾਂਦੇ ਆ, ਤੁਸੀਂ ਫਿਰ ਇਹ ਕਿਵੇਂ ਸੋਚਦੇ ਹੋ?
ਹਾਂਜੀ
ਤੁਹਾਨੂੰ ਲੱਗਦਾ ਵੀ ਸ਼ਾਇਦ ਵੀ ਮੈਂ ਕਿਤੇ ਨਾ ਕਿਤੇ ਸੰਗ ਵੀ ਆਉਂਦੀ ਹੋਣੀ ਵੀ ਮੈਂ ਕਿਉਂ ਹੈ ਨਾ ਵੀ ਛੱਡ ਪਰਾਂ ਵੀਡੀਓ ਛੱਡ ਦਿੰਦੀ ਹਾਂ?
ਹਾਂਜੀ, ਸੰਗ ਤਾਂ ਕਈ ਵਾਰੀ ਆਉਂਦੀ ਆ, ਫਿਰ ਸੋਚੀਦਾ ਕਿ ਕੋਈ ਨਹੀਂ, ਜਦੋਂ ਟੈਨਸ਼ਨ ਮਨ 'ਤੇ ਹੁੰਦੀ ਹੈ ਜੀ ਉਦੋਂ ਬਣਾ ਲਈਦੀਆਂ ਤੇ ਟੈਨਸ਼ਨ ਦੂਰ ਹੋ ਜਾਂਦੀ ਹੈ ਜੀ ਇਹਦੇ ਨਾਲ।
ਹੂੰ। ਹੁਣ ਤਾਂ ਸਗੋਂ ਸਮਾਂ ਤੁਸੀਂ ਪਾਉਣੇ ਹੀ ਉਸ ਤਰੀਕੇ ਨਾਲ ਹੈ ਵੀ ਤੁਹਾਡੀ ਕੋਈ ਨਾ ਕੋਈ ਹੈ ਨਾ ਵੀ ਤੁਸੀਂ ਫਾਈਨੈਂਸ਼ੀਅਲੀ ਤੁਹਾਡੀ ਮਦਦ ਹੋਵੇ ਤੇ ਤੁਸੀਂ ਆਪਣੇ ਹਸਬੈਂਡ ਦਾ ਆਪਰੇਸ਼ਨ।
ਹਾਂਜੀ ਹਾਂਜੀ, ਮੈਂ ਤਾਂ ਇਹੀ ਕਹਿੰਦੀ ਹਾਂ ਕਿ ਚਲੋ ਮਹਾਰਾਜ ਸੱਚੇ ਪਾਤਸ਼ਾਹ ਇੰਨੀ ਕੁ ਜ਼ਿਆਦਾ ਤਰੱਕੀ ਦੇਵੇ ਬਾਕੀ ਇਹ ਦਰਸ਼ਕਾਂ ਦੇ ਸਿਰ 'ਤੇ ਕਿ ਕੋਈ ਹੁਣ ਮਜਬੂਰੀ ਤੁਹਾਨੂੰ ਪਤਾ ਏਡੀ ਵੱਡੀ ਮਜਬੂਰੀ ਬਣ
ਹੂੰ
ਇਸੇ ਕਰਕੇ ਤੇ ਫੋਨ ਨਹੀਂ ਰੱਖਦੀ ਇਹ, ਕਮੈਂਟਾਂ ਦੇ ਚੱਕਰ 'ਚ ਤਾਂ ਫੋਨ ਨਹੀਂ ਲੈ ਕੇ ਦੇਣ ਨਾ ਰੱਖਦੀ ਆ ਨਾ ਲੈ ਕੇ।
ਚੁੱਕੀ ਹੈ। ਹਾਂਜੀ, ਨਾ ਮੈਨੂੰ ਐਡਾ ਭਾਜੀ ਸ਼ੌਂਕ ਹੀ ਹੈਗਾ ਫੋਨ ਰੱਖਣ ਦਾ, ਬਸ ਵੀਡੀਓ ਦਾ ਹੀ ਸ਼ੌਂਕ ਆ, ਵੀਡੀਓ
ਹੂੰ
ਕਮੈਂਟਾਂ ਦੇ ਚੱਕਰ ਦਾ, ਕਮੈਂਟਾਂ ਦਾ ਕਰਕੇ ਤਾਂ ਫੋਨ ਨਹੀਂ ਰੱਖਦੀ ਵੀ ਚੱਲ ਮੈਂ ਰੀਲਾਂ ਪਾ ਦਿੰਦੀ ਆ ਤੇ ਆ ਕਮੈਂਟ ਤੁਸੀਂ ਵੇਖੋ।
ਬਣਾ ਲਈਦੀ ਬਸ।
ਤੁਹਾਡੇ ਤੇ ਛੱਡੀ ਹੈ।
ਕਮੈਂਟ ਵੇਖਣ ਨੂੰ ਮੈਂ ਤਾਂ ਅੱਗੇ ਨੂੰ ਆਖਦਾ ਨਾ ਮੈਂ ਤੇਰਾ ਸੈਕਟਰੀ ਆ।
ਹਾਂ, ਸਹੀ ਹੈ। ਚਲੋ ਧੰਨਵਾਦ, ਤੁਸੀਂ ਤੁਹਾਡਾ ਇੰਨਾ ਟਾਈਮ ਦਿੱਤਾ ਤੇ ਸਾਡੇ ਦਰਸ਼ਕਾਂ ਨੂੰ ਵੀ ਤੁਹਾਡੀ ਸਗੋਂ ਇਹ ਇੱਕ ਦੁਨੀਆ ਨੂੰ ਵੀ ਸੇਧ ਮਿਲੂਗੀ ਵੀ ਸਹੁਰਿਆਂ 'ਚ ਵੀ ਸਹੁਰੇ ਆ ਕੇ ਵੀ ਹੈ ਨਾ ਕੁੜੀ ਸੌਖੀ ਰਹਿ ਸਕਦੀ ਹੈ, ਆਜ਼ਾਦੀ ਮਾਣ ਸਕਦੀ ਹੈ।
ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਤੁਸੀਂ ਬਹੁਤ ਬਹੁਤ ਧੰਨਵਾਦ ਦੋਵਾਂ ਦਾ।
ਠੀਕ।
ਜੁੜੇ ਰਹੋ ਵੋਕਲ ਜਗਮੀਤ ਦੇ ਨਾਲ, ਬਹੁਤ ਬਹੁਤ ਧੰਨਵਾਦ।